ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਸਵਾਗਤ ਕਰਦੇ ਤੁਹਾਡਾ ਆਪਣੇ ਚੈਨਲ ਤੇ। ਉਮੀਦ ਕਰਦਾ ਤੁਸੀਂ ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਬੇਸਿਕਲੀ ਗੱਲ ਕਰਾਂਗੇ ਵੀ Canada ਆ ਕੇ ਤੁਹਾਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਵੀ ਕਿਹਨਾਂ ਚੀਜ਼ਾਂ ਤੋਂ ਬਚਣ ਦੀ ਲੋੜ ਆ। ਸੋ ਬੇਸਿਕਲੀ ਜਦੋਂ ਆਪਾਂ ਇੰਡੀਆ ਹੁੰਦੇ ਆ, ਉਦੋਂ ਆਪਣੀ ਮੈਂਟੈਲਿਟੀ ਜਾਂ ਆਪਣਾ ਲਾਈਫ ਸਟਾਈਲ ਅਲੱਗ ਹੁੰਦਾ। ਵੱਖਰੀ ਕੰਟਰੀ ਆਪਾਂ ਮਾਈਗ੍ਰੇਟ ਹੁੰਦੇ ਆ, ਉੱਥੇ ਉੱਥੇ ਦੀਆਂ ਚੀਜ਼ਾਂ ਅਲੱਗ ਆ, ਸਿਸਟਮ ਅਲੱਗ ਆ, ਰਹਿਣ ਸਹਿਣ ਅਲੱਗ ਆ, ਖਾਣ ਪੀਣ ਅਲੱਗ ਆ। ਸੋ ਆਪਾਂ ਕਿਸੇ ਵੀ ਚੀਜ਼ ਨੂੰ ਕਿਸੇ ਦੇ ਨਾਲ ਕੰਪੇਅਰ ਨਹੀਂ ਕਰ ਸਕਦੇ। ਹਰ ਚੀਜ਼ ਹਰ ਜਗ੍ਹਾ ਦੀ ਵੱਖਰੀ ਵੱਖਰੀ ਹੁੰਦੀ ਆ। ਜਿੱਦਾਂ ਹੁਣ ਆਪਾਂ ਇੰਡੀਆ ਰਹਿੰਦੇ ਆ, ਉੱਥੇ ਆਪਣੀਆਂ ਲੋੜਾਂ ਅਲੱਗ ਆ। ਬਾਅਦ ਵਿੱਚ ਆਪਾਂ ਹੁਣ Canada ਆ ਗਏ, ਇੱਥੇ ਸਿਸਟਮ ਅਲੱਗ ਆ। ਉੱਥੇ ਗੱਡੀ ਕਿਤੇ ਕਿਤੇ ਹੁੰਦੀ, ਇੱਥੇ ਗੱਡੀ ਇੱਕ ਕੀ ਆ, ਜ਼ਰੂਰੀ ਅੰਗ ਵਾਂਗੂ ਹੀ ਆ, ਵੀ ਜ਼ਰੂਰੀ ਆ, ਗੱਡੀ ਲੈਣੀ ਪੈਂਦੀ ਆ। ਉਹਦੇ ਬਿਨਾਂ ਬੰਦਾ ਕੀ ਕਹਿੰਦੇ ਅਪਾਹਜ ਜਿਹਾ ਹੀ ਹੋ ਜਾਂਦਾ, ਵੀ ਕੋਈ ਵੀ ਨਿੱਕਾ ਜਿਹਾ ਕੰਮ ਆ, ਉਹ ਗੱਡੀ ਤੋਂ ਬਿਨਾਂ ਔਖਾ ਹੀ ਆ। ਜਿੱਦਾਂ ਯੂਰਪ ਸਾਈਡ ਕਹਿ ਲਓ ਵੀ ਉਹ ਉੱਥੇ ਥੋੜ੍ਹਾ ਟਰਾਂਸਪੋਰਟੇਸ਼ਨ, ਜਿੱਦਾਂ ਪਬਲਿਕ ਟਰਾਂਸਪੋਰਟੇਸ਼ਨ, ਬੱਸਾਂ ਰੇਲਾਂ ਦੀ ਜਿਹੜੀ ਹੈਗੀ ਆ, ਉਹ ਕਾਫੀ ਹੱਦ ਤੱਕ ਵਧੀਆ, ਵੀ ਤੁਹਾਨੂੰ ਨਹੀਂ ਲੋੜ ਪੈਂਦੀ, ਲੋਕ ਉੱਥੇ ਸਾਈਕਲ ਚਲਾਉਂਦੇ ਆ ਜਾਂ ਪਬਲਿਕ ਟਰਾਂਸਪੋਰਟ ਯੂਜ਼ ਕਰਦੇ ਆ। ਬਟ ਜਿੱਦਾਂ Canada ਹੋ ਗਿਆ, US ਹੋ ਗਿਆ, ਇਹ ਦੇਸ਼ ਖੁੱਲ੍ਹੇ ਵੱਡੇ ਆ ਅਤੇ ਪਬਲਿਕ ਟਰਾਂਸਪੋਰਟ ਕੋਈ ਇੱਥੇ ਇੰਨੀ ਖਾਸ ਨਹੀਂ ਗੀ ਵੀ ਜਿੱਦਾਂ ਆਪਾਂ ਕਹਿ ਦਈਏ ਵੀ ਬਹੁਤ ਕਨੈਕਟੀਵਿਟੀ ਬਣੀ ਹੋਈ ਆ, ਹੈ ਨਾ, ਉੱਦਾਂ ਨਹੀਂ ਹੈਗਾ ਵੀ ਮਤਲਬ ਠੀਕ ਆ ਵੀ। ਸੋ ਫਿਰ ਇੱਥੇ ਲੋਕ ਗੱਡੀਆਂ ਪਹਿਲਾਂ ਸੀ ਵੀ ਜੇ ਬੰਦਾ ਜ਼ਰੂਰਤ ਦੇ ਹਿਸਾਬ ਨਾਲ ਲੈਂਦੇ, ਹੁਣ ਬੰਦੇ ਜ਼ਰੂਰਤ ਤੋਂ ਇਲਾਵਾ ਸ਼ੌਂਕ ਦੇ ਤੌਰ 'ਤੇ ਲੈਂਦੇ ਆ। ਸ਼ੌਂਕ ਚਲੋ ਤੁਸੀਂ ਆਏ ਆ ਇਸ ਕੰਟਰੀ ਦੇ ਵਿੱਚ, ਸ਼ੌਂਕ ਪੁਗਾਉਣਾ ਕੋਈ ਮਾੜੀ ਗੱਲ ਨਹੀਂ ਹੈਗੀ, ਪਰ ਹਰ ਚੀਜ਼ ਦਾ ਇੱਕ ਸਮਾਂ ਹੁੰਦਾ ਵੀ ਕਦੋਂ ਕਿਹੜੀ ਚੀਜ਼ ਹੋਣੀ, ਉਹ ਉਸ ਟਾਈਮ 'ਤੇ ਕੀਤੀ ਜਾਵੇ ਤਾਂ ਜ਼ਿਆਦਾ ਵਧੀਆ ਅਤੇ ਫਾਇਦੇਮੰਦ ਹੁੰਦੀ ਆ, ਹੈ ਨਾ। ਲੋਕ ਹੁਣ ਇੱਥੇ ਆਣ ਕੇ ਵੱਡੀਆਂ ਵੱਡੀਆਂ ਗੱਡੀਆਂ ਲੈ ਲੈਂਦੇ ਆ ਵੀ ਰੂਬੀਕੋਨ, ਡੋਜ ਚੈਲੰਜਰਾਂ, ਚਾਰਜਰਾਂ, ਮਸਟੈਂਗਾਂ। ਉਹ ਫੋਟੋਆਂ ਖਿੱਚ ਕੇ ਸੋਸ਼ਲ ਮੀਡੀਆ 'ਤੇ ਪਾਉਂਦੇ ਅਤੇ ਆਪਣੇ ਮੁੰਡੇ ਉੱਧਰ ਬੈਠੇ ਦੇਖਦੇ ਆ ਵੀ ਹਾਂ ਖਰੇ ਗੱਡੀਆਂ ਲਾਓ, ਫੋਟੋਆਂ ਖਿੱਚੋ, ਇੰਸਟਾਗ੍ਰਾਮ 'ਤੇ ਪਾਓ ਵੀ ਖਰੇ ਇਹੀ Canada ਆ। ਬਟ ਜਦੋਂ ਤੁਸੀਂ ਇੱਥੇ ਮੂਵ ਹੋ ਜਾਂਦੇ ਆ, ਸਿਨੈਰੀਓ ਟੋਟਲੀ ਚੇਂਜ ਹੋ ਜਾਂਦਾ। ਫਿਰ ਆਪਣੇ ਮੁੰਡੇ ਜਦੋਂ ਇੱਥੇ ਆਉਂਦੇ ਇੰਡੀਆ ਤੋਂ, ਉਹ ਬਿਨਾਂ ਕੁਛ ਸੋਚੇ ਸਮਝੇ ਵੀ ਦੇਖੋ ਦੇਖੀ ਵਧੀਆ ਗੱਡੀਆਂ ਕਢਾਉਂਦੇ ਆ ਮਹਿੰਗੀਆਂ, 60-60, 70-70 ਹਜ਼ਾਰ ਡਾਲਰ ਦੀਆਂ ਗੱਡੀਆਂ। ਉਹ ਹਜੇ ਆਣ ਕੇ ਹਜੇ ਵਸੇ ਹੁੰਦੇ ਨਹੀਂ, ਲੋਨ ਉੱਤੇ ਖੜ੍ਹਾ ਕਰ ਲੈਂਦੇ ਆ। ਜੇ 60,000 ਦੀ ਗੱਡੀ ਜਾਂ 50,000 ਦੀ ਗੱਡੀ, ਉਹ ਹੋਰ 5 ਸਾਲਾਂ ਨੂੰ ਜਾ ਕੇ ਉਹ ਕੀ ਆ, ਮਿੱਟੀ ਹੋ ਜਾਣੀ ਆ, ਵੀ ਉਹਦੀ ਕੀ ਆ, ਡੈਪਰੀਸ਼ੀਏਟ ਹੁੰਦੀ ਆ ਉਹਦੀ ਅਮਾਊਂਟ ਜਾਂ ਉਹਦੀ ਵੈਲਿਊ ਡੈਪਰੀਸ਼ੀਏਟ ਹੁੰਦੀ ਰਹਿੰਦੀ ਆ, ਵੀ ਐਟ the and ਜਾ ਕੇ ਜ਼ੀਰੋ ਹੋ ਜਾਂਦੀ ਆ। ਵੀ ਬਜਾਏ ਤੁਸੀਂ ਕਿਤੇ ਹੋਰ ਚੀਜ਼ ਦੇ ਵਿੱਚ ਇਨਵੈਸਟ ਕਰਦੇ, ਲਾਈਕ ਜਿੱਦਾਂ ਪ੍ਰੋਪਰਟੀਆਂ ਹੁੰਦੀਆਂ, ਉਹ ਚੀਜ਼ਾਂ 'ਚ ਤੁਸੀਂ ਇਨਵੈਸਟ ਕਰਦੇ ਹੋ, ਇੱਕ ਵਧੀਆ ਇਨਵੈਸਟਮੈਂਟ ਮੰਨੀ ਜਾਂਦੀ ਆ ਵੀ ਅਗਾਂਹ ਜਾ ਕੇ ਉਹ ਕੀ ਆ, ਵਧਣੀ ਆ ਤੁਹਾਨੂੰ।
ਫਾਇਦਾ ਦੇ ਕੇ ਜਾਊਗੀ, ਹਨਾ। ਹੁਣ ਤੁਸੀਂ ਗੱਡੀ ਲੈ ਲਈ, ਬਟ ਜਿਹਦੇ ਵੱਲ ਦੇਖ ਕੇ ਲਈ, ਤੁਹਾਨੂੰ ਪਤਾ ਨਹੀਂ ਉਹ ਪਿੱਛੋਂ ਇੰਡੀਆ ਤੋਂ ਉਹਨਾਂ ਦੇ ਕੀ ਸਟੇਟਸ ਆ, ਜਾਂ ਆਪਣਾ ਉਹ ਇੱਥੇ ਆਣ ਕੇ ਕੀ ਜੋਬ ਕਰਦਾ, ਸਟੇਟਸ ਕੀ ਆ, PR ਹੋ ਗਿਆ ਜਾਂ ਕਿੰਨੀ ਵਧੀਆ ਜੋਬ ਆ, ਹਨਾ। ਇਹ ਚੀਜ਼ਾਂ ਨਹੀਂ ਦੇਖਣੀਆਂ। ਬਸ ਕੀ ਆ ਵੀ ਉਹ ਗੱਡੀ ਦੇਖੀ ਫਲਾਨੇ ਦੀ, ਆਪਾਂ ਵੀ ਲੈ ਲਈਏ। ਬਟ ਤੁਸੀਂ ਹਜੇ ਨਵੇਂ ਆਏ ਆ, ਤੁਹਾਡਾ ਹਜੇ ਕੋਈ ਇੱਥੇ ਸਟੈਂਡ ਨਹੀਂ ਹੋਏ, ਸਟੱਡੀ ਚੱਲਦੀ ਆ, ਤੇ ਜਿਹਦੇ ਕਰਕੇ ਵੀ ਦੇਖੋ ਦੇਖੀ ਲੈ ਕੇ ਬੰਦਾ ਬਾਅਦ 'ਚ ਫਸ ਜਾਂਦਾ ਆ ਵੀ ਉਹ ਚੀਜ਼ਾਂ ਦੀਆਂ। ਅੱਜ ਕੱਲ੍ਹ ਤਾਂ ਕੰਮ ਵੀ ਬਹੁਤ ਘਟੇ ਹੋਏ ਆ, ਵੀ ਕੰਮ ਹੈ ਹੀ ਨਹੀਂ ਗੇ, ਹਨਾ। ਵੀ ਜਿੱਦਾਂ ਕੋਵਿਡ ਤੋਂ ਬਾਅਦ ਤਾਂ ਕੰਮ ਦਾ ਬਾਹਲਾ ਹੀ ਮੰਦਾ ਲੱਗ ਗਿਆ। ਤੇ ਇੱਕ ਮਿੰਟ ਯਾਰ, ਗੱਡੀ 'ਚ ਗੈਸ ਪਵਾ ਲਈਏ, ਗੈਸ ਹੋਈ ਆ ਖਤਮ, ਤੇ ਗੈਸ ਪਵਾ ਲਈਏ। ਅੱਜ ਹੈਗੀ ਆ 1.5 ਡਾਲਰ ਨੂੰ ਆ, 1 ਡਾਲਰ ਤੇ 47 ਸੈਂਟ। ਇਹ ਵੀ ਭਰਾ ਅੱਗੇ 90 ਕੁ ਸੈਂਟ ਦੀ ਹੁੰਦੀ ਸੀ, ਹੁਣ ਤਾਂ ਇੰਨੀ ਮਹਿੰਗੀ ਹੋਈ ਆ ਨਾ ਵੀ ਗੱਲਾਂ ਹੀ ਛੱਡ ਦਿਓ। ਹਰ ਚੀਜ਼ ਮਹਿੰਗਾਈ ਡਬਲ ਹੀ ਹੋ ਗਈ ਆ ਆਲਮੋਸਟ, ਹਨਾ। ਗੈਸ ਹੈਗੀ ਆ 1 ਡਾਲਰ 46 ਸੈਂਟ, ਡੀਜ਼ਲ ਹੈਗਾ 1 ਡਾਲਰ 38 ਸੈਂਟ ਦਾ। ਆਪਾਂ ਪਾਉਣੀ ਆ ਰੈਗੂਲਰ। ਮੌਸਮ ਵਧੀਆ ਹੋ ਗਿਆ ਅੱਜ ਕੱਲ੍ਹ, ਖੁੱਲ੍ਹ ਗਿਆ ਆ, 25-26 ਡਿਗਰੀ ਚੱਲਦਾ ਪਿਆ, ਹਵਾ ਸੋਹਣੀ ਵਗਦੀ ਆ, ਹਰਿਆਲੀ ਹਰਿਆਲੀ ਆਲੇ ਦੁਆਲੇ ਸਾਰੀ, ਐਨ ਘੈਂਟ ਹੋਇਆ ਪਿਆ ਕੰਮ। ਪ੍ਰੋਪਰ ਗਰਮੀਆਂ ਆ ਗਈਆਂ ਜਿੱਦਾਂ ਹੁਣ। ਤੇ ਇੱਥੇ ਆ, ਇੱਥੇ ਤੁਸੀਂ ਟੈਪ ਕਰਕੇ ਪੇ ਕਰ ਸਕਦੇ ਆ ਜਾਂ ਕਾਰਡ ਇਨਸਰਟ ਕਰ ਸਕਦੇ ਆ। ਅੱਜ ਕੱਲ੍ਹ ਆ ਨਵਾਂ ਇੰਟਰੋਡਿਊਸ ਕਰ ਦਿੱਤਾ ਵੀ ਜਸਟ ਕਾਰਡ ਤੁਸੀਂ ਟੈਪ ਕਰੋ ਤੇ ਪੇਮੈਂਟ ਹੋ ਜਾਣੀ ਆ। ਇੱਥੇ ਕੋਈ ਪ੍ਰੋਬਲਮ ਆ ਜਾਂਦੀ ਆ, ਨਾਲ ਕਨਵੀਨੀਅੰਸ ਸਟੋਰ ਹੁੰਦੇ ਆ, ਇਹ ਪੰਪ ਵਾਲਿਆਂ ਦਾ ਹੀ ਆ। ਇੱਥੋਂ ਸਾਰਾ ਛੋਟੀ ਮੋਟੀਆਂ ਚੀਜ਼ਾਂ ਜੋ ਵੀ ਆ ਮਿਲ ਜਾਂਦੀਆਂ ਆ, ਕੋਈ ਖਾਣ ਪੀਣ ਨੂੰ ਕੌਫੀ ਹੋ ਗਈ ਜਾਂ ਕੋਈ ਨਿੱਕਾ ਮੋਟਾ ਸਮਾਨ। 75 ਡਾਲਰ 29 ਸੈਂਟਾਂ ਦਾ।
ਅੱਜ ਭਰਾਵਾ ਮਹੀਨੇ ਬਾਅਦ ਵਾਲ ਕਟਾ ਕੇ ਆਇਆ। ਵਾਲ ਹਾਲੇ ਪਾਣੀ ਇੱਥੇ ਇਦਾਂ ਦਾ ਹਨਾ, ਹਾਰਡ ਆ, ਬਹੁਤ ਡੈਮੇਜ ਕਰਦਾ ਵਾਲ ਹੀ। ਇੰਡੀਆ ਸਹੀ ਸੀਗਾ, ਇੱਥੇ ਆਣ ਕੇ ਮਿੰਟੋ ਮਿੰਟ ਹੀ ਝੜ ਗਏ। ਵਾਲ ਸੰਘਣੇ ਹੀ ਬੜੇ ਹੁੰਦੇ ਸੀ, ਹੁਣ ਦੇਖ ਲਓ ਇਹ ਚਾਰ ਰਹਿ ਗਏ, ਹੋਰ ਪਤਾ ਨਹੀਂ ਆਉਣ ਵਾਲੇ ਟਾਈਮ 'ਚ ਇਹ ਰਹਿਣੇ ਖਰੇ ਨਹੀਂ ਰਹਿਣੇ। ਬਾਕੀ ਉਹ ਗਏ, ਉਹ ਬੰਦਾ ਬੇਸਮੈਂਟ 'ਚ ਕੱਟਦਾ ਵਾਲ, ਅਰਬੀ ਆ ਉਹ, $15 ਲੈਂਦਾ। ਆਹ ਪਿਛਲੀ ਵੀਡੀਓ 'ਚ ਗੱਲ ਕੀਤੀ ਸੀ ਇਦਾਂ ਹੀ। ਉਹ ਭਰਾਵਾ ਪਹਿਲਾਂ ਉਹਨੇ ਕੰਮ ਸ਼ੁਰੂ ਕੀਤਾ ਸੀ, ਕੋਈ ਕੋਈ ਆ ਜਾਂਦਾ ਸੀ, ਫਿਰ ਹੁਣ ਉਹ ਵੈਬ ਪੋਰਟਲ ਜਿਹਾ ਬਣਾ ਲਿਆ, ਉੱਤੇ ਅਪਾਇੰਟਮੈਂਟਾਂ ਲੈਣ ਲੱਗ ਪਿਆ। ਹੁਣ ਉਹਦੀਆਂ ਦੋ ਦੋ ਵੀਕ ਦੀਆਂ ਅਪਾਇੰਟਮੈਂਟਾਂ ਨਹੀਂ ਹੁੰਦੀਆਂ। ਮੁੰਡਾ ਆਪਣਾ ਹੁਣ ਟ੍ਰੇਨਡ ਕਰ ਲਿਆ ਤੇ ਕੁਰਸੀਆਂ ਦੋ ਲਾਤੀਆਂ, ਅੱਗੇ ਇੱਕ ਸੀ, ਹੁਣ ਇੱਕ ਹੋਰ ਐਡ ਕਰ ਦਿੱਤੀ। ਬਸ ਪਿਓ ਪੁੱਤ ਰਲ ਕੇ ਖਿੱਚੀ ਜਾਂਦੇ ਕੰਮ, ਉਹਨਾਂ ਨੂੰ ਹੋਰ ਕੰਮ ਕਰਨ ਦੀ ਕੀ ਲੋੜ ਆ। ਪੂਰਾ ਰਸ਼ ਹੁੰਦਾ, ਦੋ ਦੋ ਵੀਕ ਦੀਆਂ ਅਪਾਇੰਟਮੈਂਟ ਨਹੀਂ ਮਿਲਦੀਆਂ। ਤੇ ਪਿਛਲੇ ਵੀਕ ਦੀ ਲਈ ਹੋਈ ਆ ਤੇ ਅੱਜ ਦੀ ਸੀਗੀ, ਜਾਂ ਕਟਾ ਕੇ ਆਇਆ। ਬਹੁਤ ਚਿਰਾਂ ਬਾਅਦ ਹੀ ਵਾਲ ਛੋਟੇ ਛੋਟੇ ਕਰਾਏ ਆ, ਰਿਲੈਕਸ ਜਿਹਾ ਲੱਗਦਾ। ਤੇ ਹਾਂਜੀ, ਹੁਣ ਆਪਾਂ ਆਏ ਸੀਗੇ ਜਿਮ ਆਏ ਸੀਗੇ। ਇਹ ਭਰਾਵਾ ਚੀਜ਼ਾਂ ਇੱਥੇ ਬਹੁਤ ਜ਼ਰੂਰੀ ਆ ਤੇ ਐਕਸਰਸਾਈਜ਼ ਕਰਦੇ ਆ ਤੇ ਉਸ ਤੋਂ ਬਾਅਦ 'ਚ ਤੁਹਾਨੂੰ ਮਿਲਦੇ ਆ। ਪੂਰੀ ਫੈਸਿਲਿਟੀ ਆ ਇੱਥੇ, ਆ ਲੋਕਰ ਲੂਕਰ ਹੁੰਦਾ ਇੱਧਰ, ਤੁਸੀਂ ਆਓ ਆਪਣਾ ਸਮਾਨ ਰੱਖੋ ਤੇ ਲੌਕ ਕਰ ਲਓ। ਬਾਕੀ ਇੱਧਰ ਬਾਥਰੂਮ ਆ, ਆਫਟਰ ਜਿਮ ਤੁਸੀਂ ਸ਼ਾਵਰ ਸ਼ੂਵਰ ਲੈ ਸਕਦੇ ਆ। ਕਿ ਇੱਧਰ ਪੂਰਾ ਡਰਾਇਰ ਡਰੂਰ ਹੈਗਾ, ਨਹਾ ਨੂਹ ਕੇ ਕੇਸੀ ਤੇ ਵਾਲ ਸੁਕਾਓ। ਲੇਡੀ ਮਿਰਰ, ਲਾਈਟਾਂ ਚੱਲੀ ਜਾਂਦੀਆਂ ਤੇ। ਆਹ ਹਿਸਾਬ ਕਿਤਾਬ ਹੈ ਇੱਥੇ। ਸੋ ਕੁੱਲ ਮਿਲਾ ਕੇ ਵਧੀਆ, ਮਹੀਨੇ ਦੇ 18 ਕੁ ਡਾਲਰ ਹੁੰਦੇ ਆ ਇਹਦੀ ਮੈਂਬਰਸ਼ਿਪ। ਤੇ ਤੁਸੀਂ ਇੱਥੇ ਆਹ 30 ਮਿੰਟ ਦਾ ਵਰਕਆਊਟ ਕਰ ਸਕਦੇ ਤੁਸੀਂ, ਇਹ ਬਣਿਆ ਕੁਇਕ ਐਕਸਰਸਾਈਜ਼ ਲਈ। ਬਾਕੀ ਉਹ ਸਾਰਾ ਜਿਮ ਦੀ ਫੈਸਿਲਿਟੀ ਆ, ਮਸ਼ੀਨਾਂ।
ਬੈਂਚ ਪ੍ਰੈਸ ਵਗੈਰਾ ਉੱਧਰ ਲੱਗੀਆਂ ਸਾਰੀਆਂ, ਲੋਕਾਂ ਲਾਉਣ ਆ ਕੇ ਘੈਂਟ ਸਿਸਟਮ ਹੈ।
ਸੋ ਕਹਿਣ ਦਾ ਮਤਲਬ ਇਹੀ ਹੋਇਆ ਵੀ ਆਪਣਾ ਵੀ ਤੁਸੀਂ ਆਉਂਦੇ ਹੀ ਇਹ ਗੱਡੀ ਵਾਲਾ ਫਾਹਾ ਨਾ ਲਵੋ ਭਰਾਵਾ, ਵੀ ਜਿੰਨਾ ਹੋ ਸਕਦਾ ਪੈਸਾ ਬਚਾ ਕੇ ਰੱਖੋ। ਗੱਡੀਆਂ ਗੱਡੀਆਂ ਹੁਣ ਤੁਸੀਂ ਦੇਖ ਕੇ ਤਾਂ ਆ ਗਏ ਵੀ ਹਾਂ ਵੀ ਫਲਾਣੇ ਕੋਲ ਗੱਡੀ ਆ, ਹੁਣ ਤੁਹਾਨੂੰ ਕੀ ਪਤਾ ਅਗਲਾ ਇੱਥੇ ਦੋ ਦੋ ਸ਼ਿਫਟਾਂ ਕਰਦਾ ਭਰਾਵਾ। ਮੁੰਡੇ ਇੱਥੇ ਇੱਦਾਂ ਦੇਖੇ ਆ, ਉਹ ਆਪਣਾ ਦੋ ਦੋ ਸ਼ਿਫਟਾਂ ਕਰਦੇ, ਗੱਡੀ ਚਲਾਉਣ ਦਾ ਟਾਈਮ ਹੀ ਹੈ ਨਹੀਂ। ਗੱਡੀ ਲਈ ਆ, ਕਦੋਂ ਚਲਾਉਣੀ ਕਦੋਂ ਹੈ ਨਾ, ਜਦ ਟਾਈਮ ਹੀ ਹੈ ਨਹੀਂ ਆਪਣਾ। ਇੱਥੋਂ ਤੱਕ ਕਿ ਇੱਦਾਂ ਦੇ ਬੰਦੇ ਵੀ ਮੈਂ ਦੇਖੇ ਆ ਵੀ ਜਿਹਨਾਂ ਦਾ ਆਪਾਂ ਕਹਿ ਦਈਏ ਸਟੈਂਡਰਡ ਆਫ ਲਿਵਿੰਗ ਹੈ ਹੀ ਨਹੀਂ, ਵੀ ਮਤਲਬ ਉਹਨਾਂ ਨੇ ਜਿੰਮ ਦੀਆਂ ਮੈਂਬਰਸ਼ਿਪਾਂ ਲਈਆਂ ਵੀ ਜਿੱਦਾਂ ਮੈਂ ਤੁਹਾਨੂੰ ਦਿਖਾ ਕੇ ਹਟਿਆ ਨਾ ਪਿੱਛੇ ਵੀ ਉਹ ਵੀ ਸ਼ਾਵਰ ਸ਼ੂਵਰ ਵਿੱਚ ਹੀ ਆ ਇਹਦੇ, ਅਤੇ ਬਸ ਇੱਦਾਂ ਹੀ ਦੋ ਸ਼ਿਫਟਾਂ ਕਰਨੀਆਂ, ਇੱਥੇ ਆਣ ਕੇ ਸ਼ਾਵਰ ਲੈ ਲਿਆ, ਘੰਟਾ ਖੰਡ ਇੱਥੇ ਹੀ ਅੱਖ ਲਾ ਲੈਣੀ, ਬਸ ਸਵੇਰ ਵਾਲੇ ਕੰਮ 'ਤੇ ਫੇਰ ਨਿਕਲ ਜਾਣਾ। ਬਸ ਗੱਲਾਂ 'ਚ ਹੀ ਆ ਵੀ ਗੱਡੀਆਂ ਗੱਡੀਆਂ ਗੱਡੀਆਂ, ਬਟ ਜੇ ਕਹਿ ਦਈਏ ਲਾਈਫ ਬਹੁਤ ਵਧੀਆ, ਇੱਦਾਂ ਹੈ ਨਹੀਂ, ਹੈ ਨਾ। ਸੋ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਵੀ ਹਾਂ ਵੀ ਮਤਲਬ ਆਉਂਦੇ ਹੀ ਗੱਡੀ ਨਹੀਂ ਚੱਕਣੀ ਹੈਗੀ, ਹੈ ਨਾ। ਪਹਿਲਾਂ ਤੁਸੀਂ ਆਪਣੇ ਪੈਰ ਜਮਾਓ, ਵਧੀਆ ਕੰਮ ਕੁੰਮ ਲੱਭੋ। ਜਦੋਂ ਤੁਸੀਂ ਸੈਟਲ ਹੋ ਗਏ, PR ਹੋ ਗਏ, ਉਹ ਤੁਹਾਡੀਆਂ ਪ੍ਰਾਇਓਰਟੀ ਆ, ਫਿਰ ਤੁਸੀਂ ਜਿਹੜੀ ਮਰਜ਼ੀ ਗੱਡੀ ਲਈ ਜਾਓ। ਸੋ ਦੂਜੀ ਗੱਲ, ਜਦੋਂ ਤੁਸੀਂ ਇੱਥੇ ਆ ਜਾਂਦੇ ਆ, ਹੈ ਨਾ, ਵੀ ਜਿੱਦਾਂ ਹਰ ਚੀਜ਼ ਦੀ ਇੱਥੇ ਟੈਨਸ਼ਨ ਹੋ ਜਾਂਦੀ ਆ ਬੰਦੇ ਨੂੰ, ਸਟਰੈਸ ਲੈਵਲ ਵੱਧ ਜਾਂਦਾ ਆ। ਮੁਲਕ ਸੋਹਣੇ ਆ, ਸਾਰਾ ਕੁਛ ਆ, ਬਟ ਇੱਥੇ ਸਟਰੈਸ ਮੱਲੋ ਮੱਲੀ ਵੱਧਦਾ, ਹੈ ਨਾ, ਵੀ ਪਤਾ ਹੀ ਨਹੀਂ ਲੱਗਦਾ ਵੀ ਕਦੋਂ ਕਿਸ ਚੀਜ਼ ਦੀ ਸਟਰੈਸ ਹੋ ਗਈ। ਪਹਿਲਾਂ ਤੁਹਾਨੂੰ ਸਟੱਡੀ ਦੀ ਸਟਰੈਸ ਰਹਿਣੀ, ਫਿਰ ਤੁਸੀਂ ਨਾਲ ਵੀ ਤੁਹਾਨੂੰ PR ਹੋ ਜਾਈਏ ਜਾਂ ਕੰਮ ਹੈ ਨਹੀਂ, ਕੰਮ ਮਿਲ ਗਿਆ, ਕੰਮ ਕਿੱਦਾਂ ਦਾ, ਹਰ ਚੀਜ਼ ਦੀ ਮਤਲਬ ਟੈਨਸ਼ਨ ਬੰਦਾ, ਹੈ ਨਾ, ਇਹਨਾਂ ਚੀਜ਼ਾਂ ਸੋਚ ਸੋਚ ਕੇ ਡਿਪਰੈਸਡ ਹੋ ਜਾਂਦਾ। ਸੋ ਇਹ ਚੀਜ਼ ਬਹੁਤ ਜ਼ਿਆਦਾ ਮਾੜੀ ਇੱਥੇ। ਸੋ ਇਹਨਾਂ ਚੀਜ਼ਾਂ ਤੋਂ ਜੇ ਤੁਸੀਂ ਬਚ ਗਏ ਤਾਂ ਬਚ ਗਏ, ਨਹੀਂ ਤਾਂ ਇਹ ਚੀਜ਼ਾਂ ਬਹੁਤ ਦੁਖੀ ਕਰਦੀਆਂ, ਹੈ ਨਾ। ਮੈਂਟਲ ਲੈਵਲ ਇੰਨਾ ਖਰਾਬ ਹੋ ਜਾਂਦਾ ਵੀ ਬੰਦੇ ਨੂੰ ਸਮਝ ਨਹੀਂ ਆਉਂਦੀ ਕਰੀਏ ਤਾਂ ਕਰੀਏ ਕੀ, ਹੈ ਨਾ। ਲੋਕ ਇਹਨਾਂ ਚੀਜ਼ਾਂ 'ਤੇ ਕਰਦੇ ਕਰਾਉਂਦੇ ਵੀ ਗਲਤ ਫੈਸਲੇ ਲੈ ਜਾਂਦੇ ਕਈ ਤਾਂ, ਹੈ ਨਾ। ਸੋ ਇਹਨਾਂ ਤੋਂ ਬਚਣ ਦੇ ਲਈ ਵਧੀਆ ਚੀਜ਼ਾਂ ਇਹ ਆ ਵੀ ਤੁਸੀਂ ਆਪਣਾ ਇੱਥੇ ਜਿੰਮ ਜੁਮ ਜੁਆਇਨ ਕਰੋ, ਕਿਤਾਬਾਂ ਪੜ੍ਹੋ, ਹੈ ਨਾ, ਮੋਟੀਵੇਟਡ ਜਿਹੜੀ ਪੋਡਕਾਸਟ ਹੁੰਦੇ ਉਹ ਸੁਣੋ, ਵੀ ਜਿੰਨਾ ਹੋ ਸਕਦਾ ਆਪਣੇ ਆਪ ਨੂੰ ਐਕਸਪਲੋਰ ਕਰੋ, ਬਾਹਰ ਫਿਰੋ, ਨਵੇਂ ਦੋਸਤ ਬਣਾਓ, ਨਵੇਂ ਕਲਚਰ ਦੇ ਵਿੱਚ ਬੈਠੋ। ਇੱਦਾਂ ਨਹੀਂ ਵੀ ਇੱਥੇ ਆ ਕੇ ਅਤੇ ਮਤਲਬ ਤੁਹਾਨੂੰ ਵੀ ਹਾਂ ਵੀ ਆਪਣੇ ਬੰਦਿਆਂ 'ਚ ਹੀ ਬਹਿਣਾ, ਨਹੀਂ। ਇਹ ਜਿਹੜੀ ਕੰਟਰੀ ਆ ਬਹੁਤ ਇਹਦੇ ਵਿੱਚ ਡਾਇਵਰਸਿਟੀ ਆ, ਵੱਖਰੇ ਵੱਖਰੇ ਲੋਕ ਵੱਖਰੀਆਂ ਵੱਖਰੀਆਂ ਕੰਟਰੀਆਂ ਤੋਂ ਆਏ ਆ, ਹੈ ਨਾ। ਜਿੰਨਾ ਤੁਸੀਂ ਵੱਖਰੇ ਵੱਖਰੇ ਲੋਕਾਂ ਦੇ ਨਾਲ ਬੈਠੋਗੇ, ਉਨਾ ਹੀ ਤੁਸੀਂ ਹੋਰ ਐਕਸਪਲੋਰ ਕਰੋਗੇ ਅਤੇ ਵੱਖਰੇ ਵੱਖਰੇ ਕਲਚਰ ਬਾਰੇ ਤੁਸੀਂ ਜਾਣੋਗੇ, ਹੈ ਨਾ। ਅਤੇ ਬਾਕੀ ਇੱਥੇ ਜ਼ਰੂਰੀ ਨਹੀਂ ਵੀ ਹੁੰਦਾ ਵੀ ਜੇ ਤੁਸੀਂ ਘੁੰਮਣ ਜਾਣਾ ਤਾਂ ਪੈਸਾ ਖਰਚ ਕੇ ਘੁੰਮ ਹੋਣਾ।
ਹੈ ਨਾ। ਇੱਥੇ ਜਿੱਦਾਂ ਟਰੇਲਸ ਬਣੀਆਂ ਹੁੰਦੀਆਂ ਆ ਕੰਜ਼ਰਵੇਸ਼ਨ ਏਰੀਏ ਵਿੱਚ, ਬੜਾ ਪੀਸਫੁਲ ਏਰੀਏ ਹੁੰਦੇ ਆ ਉਹ। ਤੁਸੀਂ ਉੱਥੇ ਵੀਕਐਂਡ 'ਤੇ ਹੋ ਗਏ, ਮਤਲਬ ਵੀਕ 'ਚ ਇੱਕ ਵਾਰੀ ਉੱਥੇ ਵਾਕ ਦੇ ਲਈ ਜਾਓ, ਜਾਂ ਤੁਹਾਡੇ ਕੋਲ ਜੇ ਹੋਰ ਕੋਈ ਟਾਈਮ ਹੈਗਾ ਆ, ਤੁਸੀਂ ਉਦੋਂ ਚਲੇ ਜਾਓ। 15-15 ਡਾਲਰ ਦੀ ਇੱਥੇ ਜਿੰਮ ਦੀ ਮੈਂਬਰਸ਼ਿਪ ਮਿਲ ਜਾਂਦੀ ਹੈ, ਤੁਸੀਂ ਉਹ ਜੁਆਇਨ ਕਰੋ। ਕਿਉਂਕਿ ਆਪਣਾ ਜਿਹੜਾ ਇੰਡੀਆ ਦਾ ਜਿਹੜਾ ਇਨਵਾਇਰਮੈਂਟ ਆ, ਉਹ ਬਹੁਤ ਡਿਫਰੈਂਟ ਹੈ ਇੱਥੇ ਦੇ ਨਾਲੋਂ। ਇੱਥੇ ਤੁਸੀਂ ਮੱਲੋ ਮੱਲੀ ਸਟਰੈਸਡ ਹੁੰਦੇ ਆ, ਮੋਟਾਪਾ ਆਉਂਦਾ ਜਾਂ ਹੋਰ ਕਈ ਤਰ੍ਹਾਂ ਦੀਆਂ ਸਰੀਰਕ ਪ੍ਰੋਬਲਮ ਆਉਂਦੀਆਂ, ਕਿਉਂਕਿ ਵੈਦਰ ਬਹੁਤ ਜ਼ਿਆਦਾ ਠੰਡਾ। ਤੋ ਆਪਣਾ ਇਸ ਕਰਕੇ ਜਿੰਮ ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਆ। ਜਿੰਮ ਦੀ ਮੈਂਬਰਸ਼ਿਪ ਲਓ, ਜਦੋਂ ਤੁਸੀਂ ਜਾਂਦੇ ਉੱਥੇ ਐਕਸਰਸਾਈਜ਼ ਕਰਦੇ ਆ, ਬੜਾ ਸਟਰੈਸ ਰਿਲੀਫ ਹੁੰਦਾ, ਹੈ ਨਾ। ਜ਼ਰੂਰੀ ਨਹੀਂ ਵੀ ਰੋਜ਼ ਜਾਣਾ, ਵੀਕਐਂਡ 'ਤੇ ਚਲ ਗਏ, ਇੱਕ ਦੋ ਦਿਨ ਚਲ ਗਏ ਵੀਕ ਦੇ ਵਿੱਚ ਇੱਦਾਂ। ਹਾਂਜੀ, ਬਾਕੀ ਜਦੋਂ ਫਿਰ ਤੁਸੀਂ ਇੱਥੇ ਆ ਜਾਂਦੇ ਆ, ਜਾਂ ਪਹਿਲਾਂ ਤੁਹਾਡਾ ਕੋਈ ਇੱਥੇ ਯਾਰ ਦੋਸਤ ਆ, ਉਹਨੂੰ ਪੁੱਛ ਕੇ, ਹੈ ਨਾ, ਅਕੋਮੋਡੇਸ਼ਨ ਦਾ ਪ੍ਰਬੰਧ ਇੱਦਾਂ ਦੀ ਥਾਂ 'ਤੇ ਕਰੋ ਵੀ ਤੁਹਾਡਾ ਕਾਲਜ ਲਾਗੇ ਹੋਵੇ ਅਤੇ ਜਾਂ ਹੋਰ ਜਿੱਦਾਂ ਕੰਮ ਦੀਆਂ ਸੁਵਿਧਾਵਾਂ ਉੱਥੇ ਲਾਗੇ ਹੋਣ, ਜੇ ਇਨ ਫਿਊਚਰ ਤੁਸੀਂ ਉੱਥੇ ਕੰਮ ਲੱਭ ਸਕੋ, ਵੀ ਜਿਹਦੇ ਕਾਰਨ ਤੁਹਾਡਾ ਕੀ ਆ, ਟਰੈਵਲਿੰਗ ਟਾਈਮ ਤਾਂ ਤੁਸੀਂ ਬਚਾ ਸਕੋ। ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਆ, ਬਟ ਬੜੀਆਂ ਧਿਆਨ ਦੇਣ ਯੋਗ ਗੱਲਾਂ ਆ। ਵੀ ਕਈ ਵਾਰੀ ਇੱਦਾਂ ਹੁੰਦਾ ਵੀ ਤੁਸੀਂ ਦਿਨ ਦੇ ਵਿੱਚ, ਹਾਂ ਵੀ ਤੁਹਾਡਾ ਕਾਲਜ ਆ, ਉਹ ਅੱਧਾ ਘੰਟਾ ਇੱਧਰ ਨੂੰ ਪੈ ਜਾਂਦਾ ਅਤੇ ਕੰਮ ਤੁਹਾਡਾ ਅੱਧਾ ਘੰਟਾ ਇੱਧਰ ਨੂੰ ਪੈ ਜਾਂਦਾ, ਵੀ ਟੋਟਲ ਮਤਲਬ 2-3 ਘੰਟੇ ਤੁਸੀਂ ਦਿਨ ਦੇ ਵਿੱਚ ਤੁਹਾਡਾ ਕੀ ਆ ਟਰੈਵਲ ਟਾਈਮ ਹੋ ਜਾਂਦਾ। ਜੇ ਤੁਸੀਂ ਇੱਦਾਂ ਦੀਆਂ ਚੀਜ਼ਾਂ ਬਚਾ ਸਕਦੇ ਆ ਤਾਂ ਉਹ ਟਾਈਮ ਨੂੰ ਤੁਸੀਂ ਹੋਰ ਥਾਂ 'ਤੇ ਯੂਟੀਲਾਈਜ਼ ਕਰ ਸਕਦੇ ਆ, ਵੀ ਹੋਰ ਤੁਸੀਂ ਐਕਸਟਰਾ ਚੀਜ਼ਾਂ ਪੜ੍ਹ ਸਕਦੇ ਆ, ਸਕਿੱਲ ਸਿੱਖ ਸਕਦੇ ਆ, ਹੈ ਨਾ। ਅਤੇ ਬਾਕੀ ਜਦੋਂ ਤੁਸੀਂ ਇੱਥੇ ਆਵੋ, ਸਭ ਤੋਂ ਵੱਡੀ ਚੀਜ਼ ਆ ਵੀ ਕੰਪਨੀ, ਤੁਸੀਂ ਜਿਨ੍ਹਾਂ ਬੰਦਿਆਂ ਦੇ ਨਾਲ ਰਹਿਣਾ ਉਹ ਬੰਦੇ ਕਿੱਦਾਂ ਦੇ ਆ, ਇਹ ਬੜਾ ਇੰਪੋਰਟੈਂਟ ਪੁਆਇੰਟ ਆ, ਹੈ ਨਾ। ਵੀ ਜੇ ਤੁਹਾਨੂੰ ਬੰਦੇ ਵਧੀਆ ਮਿਲ ਗਏ ਤਾਂ ਤੁਸੀਂ ਤਰ ਜਾਣਾ, ਜੇ ਬੰਦੇ ਤੁਹਾਨੂੰ ਮਾੜੇ ਮਿਲ ਗਏ ਤਾਂ ਤੁਸੀਂ ਡੁੱਬ ਜਾਣਾ। ਸੋ ਬਹੁਤ ਤਰ੍ਹਾਂ ਦੇ ਬੰਦੇ ਹੁੰਦੇ ਆ, ਹੈ ਨਾ। ਜੇ ਤੁਸੀਂ ਇੱਦਾਂ ਦੇ ਬੰਦਿਆਂ ਨੂੰ, ਤੁਹਾਨੂੰ ਸੰਗਤ ਹੀ ਇੱਦਾਂ ਦੀ ਮਿਲ ਗਈ ਜਿਹੜਾ ਹਾਂ ਵੀ ਆਹ ਛੁੱਟੀ ਹੋਈ ਆ ਜਾਂ ਮਿੱਤਰਾ ਬਹਿੰਦੇ ਹਾਂ, ਪੈਗ ਲਾਉਂਦੇ ਹਾਂ, ਖਾਂਦੇ ਹਾਂ, ਪੀਂਦੇ ਹਾਂ, ਇੱਧਰ ਜਾਂਦੇ ਉੱਧਰ ਜਾਂਦੇ, ਉਹ ਜਿਹੜੇ ਕੰਮ ਤਾਂ ਵੈਸੇ ਹੀ ਹੈ ਨਹੀਂ ਅੱਜ ਕੱਲ੍ਹ, ਉਹ ਜਿਹੜੇ ਚਾਰ ਪੈਸੇ ਤੁਸੀਂ ਇੱਕ ਅੱਧੀ ਸ਼ਿਫਟ ਲਾ ਕੇ ਕਮਾਏ ਹੋਣੇ, ਬਸ ਉਹ ਖਾਣ ਪੀਣ 'ਚ ਹੀ ਉਜਾੜ ਦੇਣੇ ਤੁਸੀਂ, ਅਤੇ ਸੇਵਿੰਗ ਜ਼ੀਰੋ, ਸਟਾਈਲ ਜ਼ੀਰੋ, ਹੈ ਨਾ। ਇਹਦੇ ਇੱਦਾਂ ਹੀ ਜੇ ਤੁਸੀਂ ਆਪਣਾ ਕੰਪਨੀ ਤੁਹਾਡੀ ਵਧੀਆ ਹੋਈ, ਬੰਦੇ ਉੱਦਾਂ ਦੇ ਹੋਏ ਵੀ ਜਿਹੜੇ ਬਿਜ਼ਨਸ ਮਾਈਂਡਡ ਬੰਦੇ ਹੋਣ, ਜਾਂ ਉਹਨਾਂ ਦੀ ਬਹਿਣੀ ਉੱਠਣੀ ਇੱਦਾਂ ਦੇ ਬੰਦਿਆਂ 'ਚ ਹੋਵੇ ਜਿਹਨਾਂ ਬੰਦੇ ਬਿਜ਼ਨਸ ਕਰਦੇ ਹੋਣ, ਅਤੇ ਉਹੀ ਤੁਸੀਂ ਉੱਦਾਂ ਦੇ ਬੰਦਿਆਂ 'ਚ ਬਹਿ ਕੇ ਤੁਹਾਨੂੰ ਉੱਦਾਂ ਦਾ ਹੋ ਜਾਓਗੇ, ਹੈ ਨਾ। ਸੰਗਤ ਦੀ ਰੰਗਤ।
ਵੀ ਉਹੋ ਹੀ ਤੁਹਾਡਾ ਟਾਈਮ ਹੁੰਦਾ ਵੀ ਮਤਲਬ ਬੇਸ ਹਰ ਚੀਜ਼ ਦਾ, ਆਪਾਂ ਕਹਿੰਦੇ ਵੀ ਬੇਸ ਜਦੋਂ ਤੁਹਾਡਾ ਮਜ਼ਬੂਤ ਹੋ ਗਿਆ, ਮਤਲਬ ਫਿਰ ਤੁਸੀਂ ਈਜ਼ੀ ਆ, ਤੁਹਾਡੀ ਸਾਰੀ ਲਾਈਫ ਈਜ਼ੀ ਆ, ਹੈ ਨਾ। ਤਾਂ ਐਕਸਪਲੋਰ ਕਰੋਗੇ। ਇਹ ਕੰਟਰੀ ਹੈ ਹੀ ਇੱਦਾਂ, ਹੈ ਨਾ, ਵੀ ਤੁਸੀਂ ਵੀ ਬਿਜ਼ਨਸ ਕਰੋ, ਬਿਜ਼ਨਸ ਵਾਲੇ ਬੰਦਿਆਂ ਦੇ ਨਾਲ, ਬਿਜ਼ਨਸ ਯਾਰ ਛੋਟਾ ਮੋਟਾ ਕੋਈ ਵੀ ਕੰਮ, ਆਪਣਾ ਕੰਮ, ਉਹਨੂੰ ਬਿਜ਼ਨਸ ਕਹੀਦਾ, ਹੈ ਨਾ, ਵੀ ਉਹ ਤੁਸੀਂ ਤੋਰ ਸਕੋ। ਵੀ ਜੇ ਹੁਣ ਉੱਦਾਂ ਦੇ ਬੰਦਿਆਂ 'ਚ ਹੀ ਬੈਠੋਗੇ ਅਤੇ ਉਨਾ ਹੀ ਤੁਸੀਂ ਆਪਣੇ ਆਪ ਨੂੰ ਐਕਸਪਲੋਰ ਕਰੋਗੇ, ਹੈ ਨਾ। ਆਉਣ ਵਾਲੇ ਟਾਈਮ ਦੇ ਵਿੱਚ ਉਹ ਹੀ ਤੁਹਾਡੇ ਕੋਲ ਸਟੈਪ ਲੈਣਾ ਬਹੁਤ ਈਜ਼ੀ ਹੋ ਜਾਊਗਾ ਕਿਸੇ ਵੀ ਚੀਜ਼ ਦੇ ਵਿੱਚ। ਵੀ ਜਿਹਨਾਂ ਬੰਦਿਆਂ ਦੇ ਨਾਲ ਤੁਸੀਂ ਰਹਿੰਦੇ ਪਏ ਆ, ਉਹਨਾਂ ਦੀ ਰਹਿਣੀ ਬਹਿਣੀ ਕਿੱਦਾਂ ਦੀ ਆ, ਹੈ ਨਾ, ਇਹ ਚੀਜ਼ਾਂ ਹਰ ਚੀਜ਼ ਮੈਟਰ ਕਰਦੀ ਆ। ਵੀ ਕਈ ਕੰਮ ਵੀ ਸਾਫ਼ ਸਫਾਈ ਕਰਦੇ ਜਾਂ ਰੋਟੀ ਪਾਣੀ ਕਿੱਦਾਂ ਬਣਾਉਂਦੇ, ਕਿੱਦਾਂ ਨਹੀਂ, ਇਹ ਚੀਜ਼ਾਂ ਕਿਤੇ ਨਾ ਕਿਤੇ ਜਾ ਕੇ ਤੁਹਾਡੀ ਲਾਈਫ ਦੇ ਵਿੱਚ ਮੈਟਰ ਕਰਦੀਆਂ, ਹੈ ਨਾ। ਇੱਥੇ ਬੰਦੇ ਇੱਦਾਂ ਹੁੰਦੇ ਵੀ ਮਤਲਬ ਹੁਣ ਜੇ ਇੱਕ ਘਰ ਦੇ ਵਿੱਚ ਤੁਸੀਂ ਪੰਜ ਛੇ ਜਣੇ ਰਹਿ ਰਹੇ ਆ, ਵੀ ਵਾਰੀਆਂ ਹੁੰਦੀਆਂ ਵੀ ਅੱਜ ਮੇਰੀ ਸਫਾਈ, ਅਗਲੇ ਵੀਕ ਉਹਦੀ ਸਫਾਈ, ਅਗਲੇ ਵੀਕ ਉਹਦੀ ਸਫਾਈ। ਲੋਕ ਕਰਦੇ ਹੀ ਨਹੀਂ, ਉਹਨੇ ਕਿਹੜਾ ਕੀਤੀ, ਉਹਨੇ ਕਿਹੜਾ ਕੀਤੀ ਹੈ, ਉਹਨੇ ਕਿਹੜਾ ਕੀਤੀ। ਵੀ ਉਹੀ ਗੱਲਾਂ ਜਿਹੜੀਆਂ ਆਪਾਂ ਕਰਦੇ ਵੀ ਲਾਈਫ ਆਫ ਸਟਾਈਲ he zero ਆ, ਹੈ ਨਾ। ਬਾਹਰ ਘਰ ਦੇ ਬਾਹਰ ਜਾਓ ਤੁਸੀਂ, ਬਾਹਰ ਗੱਡੀਆਂ ਖੜ੍ਹੀਆਂ, ਰੂਬੀਕੌਨ, ਮਸਟੈਂਗਾਂ, ਚਾਰਜਰਾਂ। ਅੰਦਰ ਘਰ ਜੇ ਜਾਓ, ਇੰਨਾ ਗੰਦ ਮੁਸ਼ਕ, ਲੋਕ ਭੰਗ ਪੀਂਦੇ, ਹੈ ਨਾ। ਜਿਨ੍ਹਾਂ ਨੇ ਉੱਧਰ ਕੁਛ ਨਹੀਂ ਕੀਤਾ, ਉਹਨਾਂ ਨੂੰ ਇੱਦਾਂ ਵੀ ਬਾਹਰ ਜਾ ਕੇ ਅਸੀਂ ਕੀ ਕਰ ਦਈਏ, ਹੈ ਨਾ। ਇੱਧਰ ਆ ਕੇ ਬਸ ਉਹੀ ਵੀ ਖਰੇ ਉਹ ਸਟੇਟਸ ਸਿੰਬਲ ਸਮਝਦੇ ਆ ਵੀ ਹਾਂ ਅਸੀਂ ਨਸ਼ਾ ਕਰਦੇ ਹਾਂ, ਸਿਗਰਟ ਪੀਂਦੇ ਹਾਂ, ਪੈਗ ਲਾਉਂਦੇ ਹਾਂ, ਇਹ ਚੀਜ਼ ਕੀ ਆ, ਸਟੇਟਸ ਸਿੰਬਲ ਹੈ ਸ਼ਾਇਦ। ਬਟ ਉਹੀ ਆ ਵੀ ਜਦੋਂ ਪਤਾ ਲੱਗਦਾ ਉਦੋਂ ਦੇਰ ਹੋ ਜਾਂਦੀ ਹੈ ਨਾ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਵੀ ਬਾਹਰ ਹੁਣ ਗੱਡੀਆਂ, ਮੈਂ ਉਹ ਗੱਲ ਕਰਦਾ ਸੀ ਵੀ ਬਾਹਰ ਸੋਹਣੀਆਂ ਸੋਹਣੀਆਂ ਗੱਡੀਆਂ, ਜਦੋਂ ਅੰਦਰ ਜਾਓ ਤਾਂ ਅੰਦਰ ਘਰ ਦਾ ਬੁਰਾ ਹਾਲ, ਹੈ ਨਾ, ਸਫਾਈ ਹੋਈ ਨਹੀਂ ਹੁੰਦੀ, ਵੀ ਇੰਨਾ ਮੁਸ਼ਕ ਆਉਂਦਾ ਅੰਦਰ, ਗਾਰਬੇਜ ਨਹੀਂ ਕੱਢਦੇ, ਭਾਂਡੇ ਇੱਦਾਂ ਪਏ ਆ ਵੀ ਮਤਲਬ ਪਤਾ ਨਹੀਂ ਕਿੰਨੇ ਦਿਨਾਂ ਦੇ, ਉਹ ਧੋ ਥੋੜ੍ਹਾ ਹੋਣੇ ਆ, ਉਹ ਸਿੱਟਣ ਵਾਲੇ ਹੋ ਜਾਂਦੇ, ਹੈ ਨਾ। ਵੀ ਆਪਾਂ Canada ਯਾਰ ਵੀ ਵਧੀਆ ਅਪਰਚੂਨਿਟੀਜ਼ ਦੇ ਲਈ, ਵਧੀਆ ਲਾਈਫ ਆਫ ਸਟਾਈਲ ਦੇ ਲਈ, ਵੀ ਜੇ ਇੱਦਾਂ ਦੇ ਨਰਕ 'ਚ ਰਹਿਣਾ ਤਾਂ ਫਿਰ ਭਰਾਵਾ ਇੰਡੀਆ ਵਧੀਆ ਸੀਗਾ, ਹੈ ਨਾ। ਵੀ ਜ਼ਰੂਰੀ ਇੱਥੇ ਆਣ ਕੇ ਫਾਹਾ ਲੈਣਾ, ਹਰ ਚੀਜ਼ ਰਿਸ਼ਤੇਦਾਰਾਂ ਤੋਂ, ਘਰਦਿਆਂ ਤੋਂ ਦੂਰ, ਵੀ ਕਿਹਨੂੰ ਕੀ ਦਿਖਾਉਣਾ ਆ। ਫਿਰ ਇਹ ਚੀਜ਼ਾਂ ਯਾਰ, ਹੈ ਨਾ, ਮਾੜੀਆਂ ਆ ਵੀ। ਬਾਕੀ ਤੀਜੀ ਤੇ ਮੇਨ ਪੁਆਇੰਟ ਇਹ ਵੀ ਜਦੋਂ ਆਪਾਂ ਇੰਡੀਆ ਤੋਂ ਆਉਂਦੇ, ਆਪਾਂ ਨੂੰ ਹੁੰਦਾ ਵੀ ਖਰੇ ਯਾਰ ਆਪਾਂ ਕਿੱਥੇ ਚੱਲੇ, ਹੈ ਨਾ। ਉਹ ਪੈਕਿੰਗ ਕਰਦੇ, ਹਰ ਚੀਜ਼ ਹੀ ਪੈਕ ਕਰੀ ਜਾਂਦੇ ਆ ਇੰਡੀਆ ਦੀਆਂ, ਭਾਂਡੇ ਹੋ ਗਏ, ਕੀ ਚਾਦਰਾਂ, ਸਿਰਹਾਣੇ, ਹਰ ਚੀਜ਼ ਨਿੱਕੀ ਨਿੱਕੀ, ਉਹ ਜੈਕਟਾਂ ਜਾਂ ਉਹ ਕੱਪੜੇ ਇੰਨੇ ਹੋ ਜਾਂਦੇ ਵੀ ਮਤਲਬ ਗੱਲਾਂ ਛੱਡ ਦਿਓ ਵੀ ਹਾਂ ਵੀ ਠੀਕ ਹੈ ਜੀ, ਵੀ ਉਹ ਚੀਜ਼ ਲਿਮਟ ਦੇ ਵਿੱਚ ਲਿਆਓ, ਵੀ ਮਤਲਬ ਆਵਾਗੌਣ ਲਿਆਉਣ ਦਾ ਕੋਈ ਫਾਇਦਾ ਨਹੀਂ ਹੈਗਾ। ਇੱਥੇ ਹਰ ਚੀਜ਼ ਮਿਲਦੀ ਆ, ਹੈ ਨਾ। ਅਤੇ ਜਿੱਦਾਂ ਹੁਣ ਕੱਪੜਾ ਲੀੜਾ, ਜੈਕਟ ਆ, ਜੈਕਟਾਂ ਤੋਂ ਆਪਾਂ ਵੀ ਪਹਿਲਾਂ ਗੱਲ ਆਪਾਂ ਜਿੱਦਾਂ ਕੀਤੀ ਵੀ ਉੱਥੇ ਵੈਦਰ ਹੋਰ ਆ, ਇੱਥੇ ਵੈਦਰ ਹੋਰ ਆ, ਉਹ ਵਾਲੀਆਂ ਜੈਕਟਾਂ ਜਿਹੜੀਆਂ ਆ ਉਹ ਇੱਥੇ ਜਵਾਬ ਦੇ ਜਾਂਦੀਆਂ।
ਵੀ ਇੰਨੀ ਉਹ ਮਾਈਨਸ ਠੰਡ ਦੇ ਵਿੱਚ, ਹੈ ਨਾ, ਵੀ ਕਾਮਯਾਬ ਨਹੀਂ ਹੈਗੀਆਂ। ਸੋ ਬੈਟਰ ਇਹ ਹੁੰਦਾ ਵੀ ਉੱਥੇ ਵੀ ਤੁਸੀਂ ਪੈਸੇ ਲਾਓ, ਇੱਥੇ ਆਣ ਕੇ ਵੇਸਟ ਹੋਣ, ਅਤੇ ਆਪਣਾ ਇੱਥੇ ਆਣ ਕੇ ਤੁਸੀਂ ਨਵੀਆਂ ਜੈਕਟਾਂ ਲਓ ਅਤੇ ਉਹ ਕਿਸੇ ਅਰਥ ਨਹੀਂ ਆਈਆਂ, ਹੈ ਨਾ। ਸੋ ਇਹਦੇ ਨਾਲ ਇਹ ਹੁੰਦਾ ਵੀ ਮਤਲਬ ਕੋਈ ਇੱਕ ਅੱਧੀ ਲੈ ਲਈ, ਚਲੋ ਮੰਨਿਆ ਵੀ ਠੀਕ ਆ, ਬਟ ਹੋ ਸਕੇ ਵੀ ਇਹ ਵਾਲੀਆਂ ਚੀਜ਼ਾਂ ਜਿੱਦਾਂ ਗਲਵਸ ਹੋ ਗਏ, ਸਨੋ ਸ਼ੂ ਹੁੰਦੇ ਆ ਅਤੇ ਆਪਣੀਆਂ ਜੈਕਟ, ਵਿੰਟਰ ਜੈਕਟ ਹੋ ਗਈ, ਹੈ ਨਾ, ਇਹ ਚੀਜ਼ਾਂ ਕੋਸ਼ਿਸ਼ ਕਰੋ ਵੀ ਇੱਥੇ ਆ ਕੇ ਲਓ, ਕਿਉਂਕਿ ਇਹ ਉਹ ਹਰ ਚੀਜ਼ ਉਸ ਕੰਟਰੀ 'ਚ ਉੱਦਾਂ ਦੇ ਵੈਦਰ ਦੇ ਹਿਸਾਬ ਦੇ ਨਾਲ ਉਹ ਚੀਜ਼ ਬਣੀ ਹੋਈ ਹੁੰਦੀ ਆ, ਹੈ ਨਾ। ਵੀ ਇਹ ਜ਼ਰੂਰੀ ਨਹੀਂ ਵੀ ਆਪਾਂ ਉੱਥੋਂ ਲੈ ਕੇ ਆਉਣੀ, ਤਾਂ ਉਹਦਾ ਕੋਈ ਫਾਇਦਾ ਨਹੀਂ ਹੈਗਾ, ਉਹ ਇੱਥੇ ਆਣ ਕੇ ਵੇਸਟ ਆ, ਪੈਂਦੀ ਵੀ ਹੈ ਨਹੀਂ। ਮੁੜ ਕੇ ਤੁਸੀਂ ਲੋਕਾਂ ਦੇ ਦੇਖਦੇ ਆ ਵੀ ਹਾਂ ਯਾਰ ਉਹ ਫਲਾਨਾ ਕੱਪੜਾ ਉਹਨੇ ਇੱਦਾਂ ਦਾ ਪਾਇਆ, ਸਾਡੇ ਇੱਦਾਂ ਦਾ ਪਾਇਆ, ਫਰਕ ਆ। ਸੋ ਇੱਦਾਂ ਉਹ ਚੀਜ਼ ਰਿਫਲੈਕਟ ਕਰ ਜਾਂਦੀ ਆ ਵੀ ਹਾਂ ਵੀ ਤੁਸੀਂ ਵੀ ਕੱਪੜਾ ਇੰਡੀਆ ਤੋਂ ਲਿਆਂਦਾ ਜਾਂ ਇੱਥੋਂ ਲਿਆ, ਹੈ ਨਾ। ਉਹ ਜੈਸਾ ਦੇਸ ਵੈਸਾ ਭੇਸ। ਸੋ ਉਹੀ ਗੱਲ ਹੈ ਵੀ ਜਿੱਥੇ ਜਾਓ ਤੁਸੀਂ ਉਹਦੇ ਹਿਸਾਬ ਕਿਤਾਬ ਦੇ ਵਿੱਚ ਰਹੋ, ਉਸ ਕੰਟਰੀ ਦੇ ਰੂਲ ਤੁਸੀਂ ਫੋਲੋ ਕਰੋ, ਉੱਥੋਂ ਦਾ ਕੀ ਸਿਸਟਮ ਆ ਜਾਂ ਲੋਕਾਂ ਦੇ ਰਹਿਣ ਸਹਿਣ ਕਿੱਦਾਂ ਦਾ, ਉਹ ਚੀਜ਼ਾਂ ਨੂੰ ਫੋਲੋ ਕਰੋਗੇ ਤਾਂ ਸੌਖੇ ਹੋਵੋਗੇ। ਨਾਲ ਦੇ ਵੀ ਜਦੋਂ ਲੋਕ ਗੋਰੇ ਦੇਖਦੇ ਆ ਅਤੇ ਉਹ ਵੀ ਐਪਰੀਸ਼ੀਏਟ ਕਰਦੇ ਆ ਵੀ ਜੇ ਤੁਸੀਂ ਪਾਉਣਾ ਵੀ ਇੱਦਾਂ ਹੁਣ ਵੀ ਘਰ ਦੇ ਵਿੱਚ ਗੰਦ ਹੋਵੇ ਜਾਂ ਆਂਢ ਗੁਆਂਢ ਤੁਹਾਡੇ ਗੋਰੇ ਰਹਿੰਦੇ, ਅਗਲਿਆਂ ਨੇ ਕਹਿਣਾ ਵੀ ਹਾਂ ਵੀ ਇਹ ਖੱਪ ਖਾਨਾ ਇੰਨਾ ਕਰਦੇ ਜਾਂ ਗਾਰਬੇਜ ਨਹੀਂ ਕੱਢਦੇ, ਖਲਾਰਾ ਇੰਨਾ। ਸੋ ਉਹ ਫਿਰ ਆਪਾਂ ਕੀ ਆਪਣੀ ਕਮਿਊਨਿਟੀ ਨੂੰ ਰੀਪ੍ਰਜੈਂਟ ਕਰਦੇ ਹੁੰਦੇ ਹਾਂ ਅਤੇ ਜਿੱਥੇ ਜਾ ਕੇ ਕਿਤੇ ਨਾ ਕਿਤੇ ਮਾੜਾ ਪ੍ਰਭਾਵ ਪਾਉਂਦੀਆਂ ਗੱਲਾਂ, ਹੈ ਨਾ। ਸੋ ਇਹ ਚੀਜ਼ਾਂ ਧਿਆਨ ਦੇਣ ਯੋਗ।
ਵੀ ਜਿੱਦਾਂ ਹੁਣ ਆਪਾਂ ਕੋਈ ਕੋਰਸ ਲੈਣਾ ਜਾਂ ਕਾਲਜ ਦੀ ਸਿਲੈਕਸ਼ਨ ਕਰਨੀ ਵੀ ਕਿੱਥੇ ਕਾਲਜ ਹੋਵੇ, ਉਹ ਚੀਜ਼ਾਂ ਯਾਰ ਬੜੇ ਧਿਆਨ ਦੇ ਨਾਲ ਕਰਿਆ ਕਰੋ ਵੀ ਆਪਾਂ ਏਜੰਟਾਂ ਦੇ ਪਿੱਛੇ ਨਾ ਲੱਗੀਏ, ਏਜੰਟ ਤੁਹਾਨੂੰ ਕੀ ਕੋਰਸ ਦੇਈ ਜਾਂਦੇ ਆ, ਕਿੱਥੇ ਭੇਜੀ ਜਾਂਦੇ, ਹੈ ਨਾ। ਇਹਨਾਂ ਚੀਜ਼ਾਂ ਨੂੰ ਤੁਸੀਂ ਅਵੇਅਰ ਹੋਵੋ ਵੀ ਤੁਹਾਨੂੰ ਆਪ ਨੂੰ ਇਹਨਾਂ ਚੀਜ਼ਾਂ 'ਤੇ ਸਟੱਡੀ ਕਰਨੀ ਚਾਹੀਦੀ ਵੀ ਹਾਂ ਵੀ ਆਪਾਂ ਕਿਹੜੀ ਕੰਟਰੀ ਜਾਣਾ, ਉੱਥੇ ਕੀ ਟਰੈਂਡ ਚੱਲ ਰਿਹਾ, ਵੀ ਆਪਾਂ ਕਿਹੜੀ ਸਟੱਡੀ ਲਵਾਂਗੇ ਅਤੇ ਉਹਦਾ ਕੀ ਫਾਇਦਾ ਹੋਊ ਅਤੇ ਕੀ ਨੁਕਸਾਨ ਹੋਊ, ਹੈ ਨਾ। ਵੀ ਕਾਲਜ ਹੁਣ ਉਹੀ ਵੀ ਕੰਮ ਹੈ ਨਹੀਂ, ਕੰਮ ਹੈ ਨਹੀਂ ਵੀ ਯਾਰ, ਸਾਰਾ ਹੀ ਪੰਜਾਬ ਜਾਂ ਇੱਥੇ ਬਰੈਂਪਟਨ ਆਈ ਜਾਂਦਾ ਅਤੇ ਜਾਂ ਆਪਣਾ ਸਰੀ, ਇਹ ਤੋਂ ਇਲਾਵਾ ਕਦੇ ਹੋਰ ਹੈ ਹੀ ਨਹੀਂ। ਸਾਰਾ Canada ਭਰਾਵਾ ਖਾਲੀ ਪਿਆ ਮੇਰੇ ਵੀਰੋ ਵੀ, ਹੈ ਨਾ। ਉਸ ਚੀਜ਼ 'ਤੇ ਸਟੱਡੀ ਕਰਿਆ ਕਰੋ ਵੀ ਹੋਰ ਯੂਨੀਵਰਸਿਟੀਆਂ ਕਾਲਜ ਬਥੇਰੇ ਆ, ਕੈਲਗਰੀ ਹੈਗਾ, ਨੋਵਾ ਸਕੋਸ਼ੀਆ ਹੈਗਾ, ਹੈਲੀਫੈਕਸ ਵੱਡੀ ਸਿਟੀ ਆ, ਰਹਿਣ ਸਹਿਣ ਸਸਤਾ, ਕੰਮਕਾਰ ਹੈਗੇ ਆ, ਹੈ ਨਾ। ਇੱਦਾਂ ਤੁਸੀਂ ਕਿਤੇ ਥੋੜ੍ਹਾ ਜਿਹਾ ਵੀ ਇੱਥੋਂ ਬਰੈਂਪਟਨ ਤੋਂ ਬਾਹਰ ਨਿਕਲੋ, ਹੈ ਨਾ, ਉੱਥੇ ਜਿੰਨੇ ਵੀ ਸਟੋਰ ਆ ਕਿਤੇ ਨਾ ਕਿਤੇ ਕੋਈ ਨਾ ਕੋਈ ਰਿਕੁਆਇਰਮੈਂਟ ਹੁੰਦੀ ਵੀ ਹਾਂ ਫਲਾਣੇ ਬੰਦੇ ਨੂੰ ਬੰਦਾ ਚਾਹੀਦਾ, ਆਹ ਕੰਮ ਦੇ ਲਈ ਬੰਦਾ ਚਾਹੀਦਾ। ਅਤੇ ਜੇ ਹੁਣ ਆਪਾਂ ਸਾਰੇ ਆ ਹੀ ਇੱਕ ਥਾਂ ਗਏ ਹਾਂ ਅਤੇ ਕੰਮ ਵੀ ਕਿੱਥੋਂ ਮਿਲਣਾ, ਕਿੰਨਾ ਕਿਤੇ ਕੰਮ ਜਨਰੇਟ ਕਰ ਲੂ ਕੰਮ ਕੰਟਰੀ, ਹੈ ਨਾ। ਸੋ ਇਹ ਚੀਜ਼
ਉਹ ਇੱਕ ਥਾਂ 'ਤੇ ਆਪਾਂ ਸਾਰੇ ਇਕੱਠੇ ਹੋਈ ਜਾਂਦੇ, ਉੱਥੇ ਮਹਿੰਗਾਈਆਂ ਹੋਈ ਜਾਂਦੀਆਂ, ਕੰਮ ਕਾਰ ਹੈ ਨਹੀਂ, ਤਾਂ ਉਹ ਸਾਰਾ ਸਾਈਕਲ ਖਰਾਬ ਹੋਈ ਜਾਂਦਾ, ਹੈ ਨਾ। ਤੁਸੀਂ ਨਵੇਂ ਥਾਂ 'ਤੇ ਜਾਵੋ, ਹੈ ਨਾ, ਵੀ ਜ਼ਰੂਰੀ ਥੋੜ੍ਹਾ ਵੀ ਜੇ ਡੈਡੀਕੇਟਡ ਥਾਂ 'ਤੇ ਹੋਣਾ। ਆਪਾਂ ਯਾਰ ਜਦ ਪੰਜਾਬ ਹੀ ਛੱਡ ਦਿੱਤਾ ਤਾਂ ਫਿਰ ਬਰੈਂਪਟਨ ਕੀ, ਸਰੀ ਕੀ, ਹੈ ਨਾ। ਜੇ ਆਪਾਂ ਆਪਣੇ ਬੰਦੇ 'ਚ ਹੀ ਰਹਿਣਾ, ਫਿਰ ਪੰਜਾਬ ਹੈਗਾ। ਸੋ ਵੀ ਆਪਾਂ ਆਏ ਹਾਂ ਨਵੇਂ ਥਾਂ 'ਤੇ ਨਵੇਂ ਕਲਚਰ ਦੇਖਣ, ਤੋ ਐਕਸਪਲੋਰ ਕਰੋ, ਹੈ ਨਾ, ਵੀ ਨਵੀਂ ਥਾਂ 'ਤੇ ਜਾਓ, ਨਵੇਂ ਲੋਕਾਂ 'ਚ ਮਿਲੋ, ਹੈ ਨਾ। ਵੀ ਜ਼ਰੂਰੀ ਨਹੀਂ ਵੀ ਜਿੱਥੇ ਯਾਰ ਸਾਰੇ ਜਾਈ ਜਾਂਦੇ ਵੀ ਉੱਥੇ ਹੀ ਜਾਣਾ, ਹੈ ਨਾ। ਇਹ ਡੈਫੀਨੇਟਲੀ ਜੇ ਤੁਸੀਂ ਇੱਦਾਂ ਕਰੋਗੇ ਤਾਂ ਫਿਰ ਕੰਮ ਤਾਂ ਹੈ ਨਹੀਂ ਇੱਥੇ ਭਰਾਵਾ, ਰਹਿਣ ਨੂੰ ਨਹੀਂ ਜਗ੍ਹਾ ਮਿਲਦੀ, ਬੇਸਮੈਂਟ ਹੈ ਨਹੀਂ, ਰੈਂਟ ਇੰਨੇ ਹੋ ਗਿਆ 2-2 ਹਜ਼ਾਰ, 22-2200 ਡਾਲਰ, ਦੋ ਕਮਰੇ ਬੇਸਮੈਂਟਾਂ ਚੜ੍ਹਦੀਆਂ, ਹੈ ਨਾ, ਕਿੱਥੇ ਅੱਗੇ 8-800 ਡਾਲਰ ਨੂੰ ਹੁੰਦੀ ਸੀਗੀ। ਸੋ ਉਹੀ ਡਿਮਾਂਡ ਸਪਲਾਈ ਵਾਲਾ ਕੰਮ ਹੋ ਜਾਂਦਾ ਵੀ ਜਿੰਨੀ ਉੱਥੇ ਡਿਮਾਂਡ ਆ, ਉਹ ਉਨਾ ਹੀ ਉਹਦੀ ਕੋਸਟ ਅਪ ਹੋਈ ਜਾਂਦੀ, ਹੈ ਨਾ। ਇਹ ਚੀਜ਼ਾਂ ਬਹੁਤ ਧਿਆਨ ਦੇਣ ਯੋਗ ਆ ਵੀ ਇਹ ਸੋਚ ਵਿਚਾਰ ਕੇ ਉਹਨਾਂ ਚੀਜ਼ਾਂ ਦਾ ਡਿਸੀਜਨ ਲਿਆ ਕਰੋ ਵੀ ਆਪਾਂ ਕਿੱਥੇ ਜਾਣਾ, ਵੀ ਕਿਹੜਾ ਕੋਰਸ ਲਈਏ ਵੀ ਆਉਣ ਵਾਲੇ ਟਾਈਮ 'ਚ ਆਪਾਂ ਨੂੰ ਉਸ ਚੀਜ਼ ਦਾ ਫਾਇਦਾ ਹੋਵੇ, ਹੈ ਨਾ। ਸੋ ਅੱਜ ਦੀ ਵੀਡੀਓ 'ਤੇ ਇੱਕ ਹੋਰ ਗੱਲ ਕਰਾਂਗੇ ਵੀ ਟਰੈਂਡ ਹੋ ਜਾਂਦਾ, ਜਿੱਦਾਂ ਹੁਣ ਆਪਣੇ ਬੰਦੇ ਪਹਿਲਾਂ ਆਏ ਸੀ, ਉਹ ਟਰੱਕ ਚਲਾਉਂਦੇ, ਹੈ ਨਾ, ਫਿਰ ਆਪਣੇ ਬੰਦੇ ਸਾਰੇ ਹੀ ਉਹ ਵੀ ਟਰੱਕ ਹੀ ਲਾਇਸੈਂਸ ਲਓ, ਟਰੱਕ ਚਲਾਓ, ਲਾਇਸੈਂਸ ਲਓ, ਟਰੱਕ ਚਲਾਓ। ਉਹ ਤੋਂ ਬਾਅਦ 'ਚ ਟਰੈਂਡ ਆ ਗਿਆ, ਇੰਸ਼ੋਰੈਂਸਾਂ ਦੇ ਲਾਇਸੈਂਸ ਲੈ ਲਏ, ਹੈ ਨਾ, ਲੋਕਾਂ ਨੇ, ਉਹ ਸਾਰੇ ਉੱਧਰ ਨੂੰ ਤੁਰ ਚੜੇ। ਫਿਰ ਉਹ ਤੋਂ ਬਾਅਦ ਦੌਰ ਆਇਆ ਆਪਣਾ ਆਹ ਕੀ ਕਹਿੰਦੇ ਯਾਰ ਇਹਨੂੰ, ਰੈਲਟਰ, ਜਿੱਦਾਂ ਆਪਣੇ ਉੱਧਰ ਕਹਿ ਦਿੰਦੇ ਆ ਰੀਅਲ ਸਟੇਟ ਦਾ ਏਜੰਟਸ, ਇੱਥੇ ਰੈਲਟਰ ਕਹਿੰਦੇ ਉਹਨੂੰ, ਹੈ ਨਾ, ਵੀ ਉਹ ਲਾਇਸੈਂਸ ਲਈ ਜਾਂਦੇ, ਵੀ ਮਤਲਬ ਸਾਰੇ ਮਤਲਬ ਇੱਕ ਪਾਸੇ ਨੂੰ ਹੋ ਜਾਂਦੇ, ਵੀ ਵੇਰੀਏਸ਼ਨਸ ਖਤਮ ਹੋ ਜਾਂਦੀ, ਹੈ ਨਾ। ਹੁਣ ਅੱਜ ਕੱਲ੍ਹ ਟਰੈਂਡ ਹੈ ਵੀ ਸਾਰੇ ਜਿਹੜਾ ਆਉਂਦਾ ਵੀ ਹਾਂ ਵੀ ਕੰਸਟਰਕਸ਼ਨ ਦੇ ਕੰਮ ਦੇ ਵਿੱਚ, ਹੈ ਨਾ। ਸੋ ਇਹ ਮੇਨ ਚੀਜ਼ ਆ ਵੀ ਕੰਮ ਕੋਈ ਵੀ ਮਾੜਾ ਨਹੀਂ, ਸਾਰੇ ਕੰਮ ਵਧੀਆ ਆਪੋ ਆਪਣੀ ਥਾਂ 'ਤੇ। ਵੀ ਗੱਲ ਹੈ ਵੀ ਤੁਸੀਂ ਆਪਣਾ ਇੰਟਰਸਟ ਦੇਖੋ, ਕਿਸੇ ਨੂੰ ਫੋਲੋ ਨਾ ਕਰੋ ਵੀ ਫਲਾਨਾ ਬੰਦਾ ਉਹ ਕਰਦਾ ਜਾਂ ਮੇਰੇ ਉਹ ਮਿੱਤਰ ਨੇ ਟਰੱਕ ਦਾ ਲਾਇਸੈਂਸ ਲੈ ਲਿਆ, ਮੈਂ ਵੀ ਟਰੱਕ ਦਾ ਲਾਇਸੈਂਸ ਲੈ ਲਵਾਂ, ਜਾਂ ਮੇਰੇ ਉਹ ਮਿੱਤਰ ਨੇ ਕੰਸਟਰਕਸ਼ਨ ਦਾ ਕੰਮ ਸਿੱਖਿਆ, ਮੈਂ ਵੀ ਉਹ ਕਰ ਲਵਾਂ। ਫੋਲੋ ਨਹੀਂ ਕਰਨਾ ਕਿਸੇ ਨੂੰ। ਤੁਹਾਡਾ ਦਿਮਾਗ ਕੀ ਕਹਿੰਦਾ, ਦਿਲ ਕੀ ਕਹਿੰਦਾ, ਵੀ ਤੁਸੀਂ ਕਿਹੜਾ ਕੰਮ ਵਧੀਆ ਤਰੀਕੇ ਨਾਲ ਕਰ ਸਕਦੇ ਆ, ਮੇਨ ਚੀਜ਼ ਉਹ ਹੁੰਦੀ ਆ। ਕਿਸੇ ਨੂੰ ਪਿੱਛੇ ਲੱਗ ਕੇ ਕੰਮ ਕਰਨਾ, ਉਹ ਤੁਸੀਂ ਕਿੰਨਾ ਟਾਈਮ ਕਰ ਲਓਗੇ? ਮਹੀਨਾ ਕਰ ਲਓਗੇ, 6 ਮਹੀਨੇ, ਸਾਲ, 2 ਸਾਲ, ਸਾਰੀ ਉਮਰ ਨਹੀਂ ਕਰ ਸਕਦੇ। ਜਿਹੜਾ ਕੰਮ ਅੰਦਰੋਂ ਤੁਹਾਨੂੰ ਖੁਸ਼ੀ ਦਿੰਦਾ, ਉਹ ਤੁਸੀਂ ਸਾਰੀ ਉਮਰ ਖੁਸ਼ੀ ਖੁਸ਼ੀ ਕਰ ਸਕਦੇ, ਹੈ ਨਾ। ਵੀ ਕਿਸੇ ਨੂੰ ਫੋਲੋ ਨਾ ਕਰਿਆ ਕਰੋ ਯਾਰ ਵੀ ਮੈਂ ਉਹਨੂੰ ਫੋਲੋ ਕਰਦਾ, ਮੈਂ ਉਹਦਾ ਫੈਨ ਆ। ਫੈਨ ਹੀ ਨਹੀਂ ਹੋਣਾ ਚਾਹੀਦਾ ਕਿਸੇ ਦੇ, ਆਪਣੇ ਬਣੋ ਫੈਨ।
ਵੀ ਜੋ ਤੁਹਾਨੂੰ ਚੰਗਾ ਲੱਗਦਾ, ਤੁਸੀਂ ਉਸ ਚੀਜ਼ ਨੂੰ ਕੰਸੰਟਰੇਟ ਕਰੋ, ਉਹ ਚੀਜ਼ ਲਰਨ ਕਰੋ, ਫਿਰ ਇੰਪਲੀਮੈਂਟ ਕਰੋ, ਹੈ ਨਾ। ਸੋ ਮਿੱਤਰੋ, ਇਹ ਸੀ ਅੱਜ ਦੀ ਵੀਡੀਓ। ਉਮੀਦ ਕਰਦਾ ਵੀ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਵੀ ਜੇ ਵਧੀਆ ਲੱਗੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ ਅਤੇ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਇੱਦਾਂ ਹੀ ਵਧੀਆ ਵਧੀਆ ਹੋਰ ਵੀਡੀਓ ਲੈ ਕੇ ਆਵਾਂਗੇ। ਅਤੇ ਕਮੈਂਟ ਕਰ ਦਿਆ ਕਰੋ ਵੀ ਜਿੱਦਾਂ ਵੀ ਹੁਣ ਵੀ ਮੇਰਾ ਦਿਮਾਗ ਆਪਣਾ ਆ, ਤੁਹਾਡਾ ਆਪਣਾ ਆ, ਤੁਹਾਡੇ ਦਿਮਾਗ ਦੇ ਵਿੱਚ ਕੀ ਚੀਜ਼ ਚੱਲਦੀ ਹੈ ਜਾਂ ਤੁਹਾਡੇ ਦਿਮਾਗ ਦੇ ਵਿੱਚ ਕੋਈ ਕੁਐਸਚਨ ਹੈ, ਕੀ ਪੁੱਛਣਾ ਚਾਹੁੰਦੇ ਜਾਂ ਕਿਸੇ ਚੀਜ਼ ਦੇ ਰਿਲੇਟਡ ਕੋਈ ਇਨਫੋਰਮੇਸ਼ਨ ਚਾਹੀਦੀ, ਜੇ ਮੈਨੂੰ ਕੋਈ ਪਤਾ ਹੋਈ ਤਾਂ ਆਪਾਂ ਜ਼ਰੂਰ ਉਸ ਬਾਰੇ ਜਾਣਕਾਰੀ ਸਾਂਝੀ ਕਰਾਂਗੇ, ਹੈ ਨਾ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਰੱਬ ਰਾਖਾ।